ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੁੱਖਾ ਕੜਿਆਲ, ਕਬੱਡੀ ਕਮੈਂਟੇਟਰ। ਤੁਸੀਂ ਜਾਣਦੇ ਹੋ ਕਿ ਇੰਗਲੈਂਡ ਕਬੱਡੀ ਫੈਡਰੇਸ਼ਨ ਦੇ ਬੈਨਰ ਦੇ ਹੇਠ ਇੰਗਲੈਂਡ ਦੇ ਵੱਖੋ-ਵੱਖ ਸ਼ਹਿਰਾਂ ਦੇ ਵਿੱਚ ਮੈਚ ਕਰਵਾਏ ਜਾ ਰਹੇ ਹੈ। ਸੋ ਮੈਂ ਦੱਸ ਦੇਵਾਂ ਕਿ ਆਉਣ ਵਾਲੀ 14 ਜੁਲਾਈ ਦਿਨ ਐਤਵਾਰ ਨੂੰ ਮੇਰੇ ਵੀਰੋ, ਸੰਡੇ ਵਾਲੇ ਦਿਨ ਕਵੈਂਟਰੀ ਦੀਆਂ ਗਰਾਊਂਡਾਂ ਦੇ ਵਿੱਚ ਸ਼ਹੀਦ ਊਧਮ ਸਿੰਘ ਜੀ ਯਾਦਗਾਰੀ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਗਰਾਊਂਡ ਦਾ ਜਿਹੜਾ ਪੋਸਟ ਕੋਡ ਹੈ, ਸਟੋਕ ਹੀਥ ਪਾਰਕ ਕਵੈਂਟਰੀ ਦੀ ਗਰਾਊਂਡ ਹੈ, ਪੋਸਟ ਕੋਡ CV2 4PS, ਇਹ ਗਰਾਊਂਡ ਦਾ ਜਿਹੜਾ ਪੋਸਟ ਕੋਡ ਹੈ। ਮੇਲਾ ਕਰਵਾ ਰਹੇ, ਟੂਰਨਾਮੈਂਟ ਕਰਵਾ ਰਹੇ ਦੀਪਾ ਮੌਲੀ ਜੀ, ਸਤਨਾਮ ਸਿੰਘ ਜੀ ਸਾਡੇ, ਗੀਤਾ ਬਾਜਵਾ ਜੀ ਤੇ ਸ਼ੀਰਾ ਸ਼ੰਕਰੀਆ, ਮੱਖਣ ਸ਼ੰਕਰੀਆ, ਭਜਨ ਸਮਰਾ ਜੀ, ਸ਼ਿੰਦਾ ਗਵਟਾਲਾ ਬਗੀਚਾ ਸਾਡਾ ਬਾਈ ਜੀਤਾ ਢੰਡਾ ਜੀ, ਜਸਵੰਤ ਸਿੰਘ ਜੀ, ਬਿੱਟੂ ਧੀਣਾ ਜੀ ਰਲ ਮਿਲ ਕੇ ਇਹ ਖੇਡ ਮੇਲਾ ਕਰਵਾ ਰਹੇ ਹੈ। ਸੋ ਮੇਰੇ ਵੀਰੋ, ਆਉਣਾ ਨਾ ਭੁੱਲਣਾ, ਬੜੇ ਤਕੜੇ ਮੈਚ ਹੁੰਦੇ ਐ ਇੰਗਲੈਂਡ ਸੀਜ਼ਨ ਦੇ ਵਿੱਚ। ਐਰਕੀ ਮੇਰੇ ਵੀਰੋ ਕਬੱਡੀ ਖਿਡਾਰੀ ਵੀ ਚੋਟੀ ਦੇ ਪਹੁੰਚੇ ਹੋਏ ਐ। ਸੋ ਮਿਲਦੇ ਆ 14 ਜੁਲਾਈ ਦਿਨ ਐਤਵਾਰ ਕਵੈਂਟਰੀ ਦੀਆਂ ਗਰਾਊਂਡਾਂ ਦੇ ਵਿੱਚ, ਪੋਸਟ ਕੋਡ CV2 4PS। ਰੱਬ ਰਾਖਾ।